ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਦਾ ਸਵਾਗਤ ਹੈ ਆਪਣੇ YouTube channel weather by karan ਵਿੱਚ, ਜਿਸ ਉੱਪਰ ਸੋਲਾਂ ਤੋਂ ਲੈ ਕੇ ਇੱਕੀ ਮਾਰਚ ਪੰਜਾਬ ਦੇ ਮੌਸਮ ਦੇ ਕਿਹਨਾਂ ਭਾਗਾਂ 'ਚ ਭਾਰੀ ਮੀਂਹ ਤੇ ਭਾਰੀ ਮੀਂਹ ਦਾ ਅਲਰਟ ਜਾਰੀ ਹੋ ਚੁੱਕਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਸ਼ੁਰੂ ਕਰੋ। ਚਲੋ ਕਰਦੇ ਹਾਂ ਵੀਡੀਓ ਵੱਲ। ਹੁਣ ਤੁਸੀਂ ਸੋਲਾਂ ਮਾਰਚ ਪੰਜਾਬ ਦੇ ਸਾਢੇ ਦਸ ਵਜੇ ਦੀਆਂ ਸਵੇਰ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੰਜਾਬ ਦੇ ਸਾਰੇ ਭਾਗ ਆਪਾਂ ਨੂੰ ਸਾਫ਼ ਤੇ ਖੁਸ਼ਕ ਦੇਖਣ ਨੂੰ ਮਿਲੇ। ਰਾਤ ਵੀ ਕਿਸੇ ਭਾਗ ਵਿੱਚ ਕੋਈ ਕਾਰਵਾਈ ਨਹੀਂ ਹੋਈ। ਦੁਪਹਿਰ ਤੋਂ ਬਾਅਦ ਮੌਸਮ ਲਗਭਗ ਸਾਫ਼ ਹੋ ਚੁੱਕਾ ਸੀ ਪੰਜਾਬ ਦਾ। ਬਾਕੀ ਗੱਲ ਕਰੀਏ ਅੱਜ ਮੌਸਮ ਦੀ, ਅੱਜ ਮੌਸਮ ਆਪਾਂ ਨੂੰ ਠੀਕ ਠਾਕ ਦੇਖਣ ਨੂੰ ਮਿਲੂਗਾ। ਇੱਕ ਦੋ ਵਜੇ ਤੋਂ ਬਾਅਦ ਇੱਕ ਦੋ ਵਜੇ ਤੋਂ ਬਾਅਦ ਮਾੜੇ ਮੋਟੇ ਦੋ ਤਿੰਨ ਜ਼ਿਲ੍ਹਿਆਂ ਵਿੱਚ ਮਾੜੀ ਮੋਟੀ ਜਾਂ ਬੱਦਲਵਾਈ ਮਾੜੀ ਮੋਟੀ ਪੰਜਾਬ ਉੱਤੋਂ ਦੀ ਕ੍ਰਾਸ ਕਰ ਸਕਦੀ ਹੈ, ਜਿਸ ਨਾਲ ਕੋਈ ਖਾਸ ਮੀਂਹ ਕਣੀ ਦੇ ਅਸਰ ਨਹੀਂ ਹਨ। ਮਾੜੇ ਮੋਟੇ ਹਲਕੀ ਫੁਲਕੀ ਬੂੰਦਾਬਾਂਦੀ ਦੋ ਤਿੰਨ ਜ਼ਿਲ੍ਹਿਆਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਖਾਸ ਬੱਦਲਵਾਈ ਕ੍ਰੀਏਟਰ ਨਹੀਂ ਹੋਊਗੀ। ਜੇ ਦੁਪਹਿਰ ਤੋਂ ਬਾਅਦ ਵੀ ਇੱਕ ਦੋ ਜ਼ਿਲ੍ਹਿਆਂ ਵਿੱਚ ਮਾੜੀ ਮੋਟੀ ਬੂੰਦਾਬਾਂਦੀ ਜਾਂ ਗਰਜ ਚਮਕ ਦੇਖਣ ਨੂੰ ਮਿਲ ਸਕਦੀ, ਜਿਸ ਨਾਲ ਕੋਈ ਖਾਸ ਪ੍ਰਭਾਵ ਨਹੀਂ ਦੇਖਣ ਨੂੰ ਮਿਲੂਗਾ ਆਪ ਨੂੰ। ਬਾਕੀ ਗੱਲ ਕਰੀਏ ਆਉਣ ਵਾਲੇ ਦਿਨਾਂ 'ਚ, ਆਉਣ ਵਾਲੇ 'ਚ ਆਪਣੇ ਪੰਜਾਬ ਦਾ ਮੌਸਮ ਲਗਭਗ ਠੀਕ ਠਾਕ ਦੇਖਣ ਨੂੰ ਮਿਲੂਗਾ। ਫਿਰ ਆਪਣੇ ਉੱਨੀ ਤਰੀਕ, ਉੱਨੀ ਮਾਰਚ, ਉੱਨੀ ਮਾਰਚ ਨੂੰ ਵੀ ਇੱਕ ਹਲਕਾ ਜਿਹਾ ਸਿਸਟਮ ਪੰਜਾਬ ਉੱਤੇ ਦੀ ਕ੍ਰਾਸ ਕਰੂਗਾ, ਜਿਸ ਨਾਲ ਵੀ ਕੋਈ ਖਾਸ ਮੀਂਹ ਦੇ ਅਸਾਰ ਨਹੀਂ ਹਨ। ਮਾੜੇ ਮੋਟੇ ਇਲਾਕਿਆਂ ਵਿੱਚ ਬੂੰਦਾਬਾਂਦੀ ਦੇਖਣ ਨੂੰ ਮਿਲ। ਉੱਨੀ ਮਾਰਚ ਤੁਸੀਂ ਰੇਨਫਾਲ ਦੇਖ ਸਕਦੇ ਹੋ, ਪੰਜਾਬ ਦੇ ਮਾਝੇ ਦੁਆਬੇ ਵਿੱਚ ਮਾੜੀ ਮੋਟੀ ਹਲਕੀ ਫੁਲਕੀ ਬੂੰਦਾਬਾਂਦੀ ਕਣਮਣ ਦੇ ਨਾਲ ਵੀ ਇਹ ਸਿਸਟਮ ਵੀ ਕ੍ਰਾਸ ਕਰ ਜੂਗਾ ਪੰਜਾਬ ਨੂੰ। ਬਾਕੀ ਗੱਲ ਕਰੀਏ ਆਪਾਂ ਟੈਂਪਰੇਚਰ ਦੀ, ਇੱਕੀ ਮਾਰਚ ਦੇ ਟੈਂਪਰੇਚਰ ਆਪਾਂ ਨੂੰ ਲਗਭਗ ਅੱਜ ਛੱਬੀ ਦੇਖਣ ਨੂੰ ਮਿਲ ਰਿਹਾ, ਆਉਂਦੇ ਦਿਨਾਂ 'ਚ ਹੌਲੀ ਹੌਲੀ ਵੱਧਦੇ ਰਹਿਣਗੇ। ਇੱਕੀ ਮਾਰਚ ਤੇ ਆਪਾਂ ਨੂੰ ਟੈਂਪਰੇਚਰ ਇਕੱਤੀ ਦੇਖਣ ਨੂੰ ਮਿਲ ਸਕਦਾ ਹੈ, ਤੀਹ ਤੋਂ ਲੈ ਕੇ ਬੱਤੀ ਟੈਂਪਰੇਚਰ ਦੇਖਣ ਨੂੰ ਮਿਲ ਸਕਦਾ ਆਪਾਂ ਨੂੰ ਇੱਕੀ ਮਾਰਚ ਹੀ। ਰਾਤ ਦੀ ਗੱਲ ਕਰੀਏ, ਰਾਤ ਆਪਾਂ ਨੂੰ ਤੇਰਾਂ ਤੋਂ ਲੈ ਕੇ ਚੌਦਾਂ ਡਿਗਰੀ ਦੇਖਣ ਨੂੰ ਮਿਲੂਗਾ। ਬਾਕੀ ਕਾਫੀ ਠੰਡਕ ਵੱਧ ਗਈ ਹੈ, ਪਹਿਲਾਂ ਟੈਂਪਰੇਚਰ ਕਾਫੀ ਅਪ ਹੋ ਗਏ ਸੀ, ਪਰ ਇਹ ਮੀਂਹ ਤੋਂ ਬਾਅਦ ਕਾਫੀ ਫਰਕ ਦੇਖਣ ਨੂੰ ਮਿਲਿਆ ਆਪਾਂ ਨੂੰ ਟੈਂਪਰੇਚਰ ਵਿੱਚ। ਬਾਕੀ ਕੁੱਲ ਮਿਲਾ ਕੇ ਅੱਜ ਇੱਕੀ ਸੌਰੀ ਸੋਲਾਂ ਮਾਰਚ, ਸੋਲਾਂ ਮਾਰਚ ਇੱਕ ਦੋ ਇਲਾਕੇ ਵਿੱਚ ਮਾੜੀ ਮੋਟੀ ਬੂੰਦਾਬਾਂਦੀ ਹੋ ਸਕਦੀ ਹੈ ਤੇ ਉੱਨੀ ਮਾਰਚ ਨੂੰ ਵੀ ਪੰਜਾਬ ਵਿੱਚ ਇੱਕ ਹਲਕਾ ਫੁਲਕਾ ਜਿਹਾ ਸਿਸਟਮ ਗੁਜ਼ਰੂ, ਜਿਸ ਨਾਲ ਮਾੜੇ ਮੋਟੇ ਛਿੱਟੇ ਛਾਟੀ ਦੇਖਣ ਨੂੰ ਮਿਲੂਗੀ, ਕੋਈ ਖਾਸ ਮੀਂਹ ਦੇ ਅਸਰ ਨਹੀਂ ਹਨ। ਤੇ ਆਪਣੇ ਇੱਕੀ ਮਾਰਚ ਤੇ ਲਗਭਗ ਮੌਸਮ ਸਾਫ਼ ਹੀ ਦੇਖਣ ਨੂੰ ਮਿਲੂਗਾ, ਕਿਉਂਕਿ ਹਵਾ ਚੱਲ ਸਕਦੀ ਹੈ ਪੰਜ ਤੋਂ ਲੈ ਕੇ ਦਸ ਕਿਲੋਮੀਟਰ ਪਰ ਆਵਰ ਸਪੀਡ ਦੇ ਨਾਲ, ਜਿਸ ਨਾਲ ਮਾੜੀ ਮੋਟੀ ਜਿਹੜੇ ਕਿਸਾਨ ਵੀਰਾਂ ਨੇ ਕਣਕਾਂ ਨੂੰ ਪਾਣੀ ਲਾਉਣਾ, ਕਿਉਂਕਿ ਖਾਸ ਮਾਝੇ ਮਤਲਬ ਮਾਝੇ ਦੁਆਬੇ ਵਿੱਚ ਉਲਟਾ ਹੋ ਗਿਆ, ਮੀਂਹ ਆਪਾਂ ਨੂੰ ਘੱਟ ਦੇਖਣ ਨੂੰ ਮਿਲਿਆ। ਮਾਲਵੇ ਦੇ ਭਾਗਾਂ 'ਚ ਮੀਂਹ ਥੋੜ੍ਹਾ ਜ਼ਿਆਦਾ ਦੇਖਣ ਨੂੰ ਮਿਲ ਗਿਆ। ਸਾਡੇ ਏਰੀਆ ਦੁਆਬਾ, ਸਾਡੇ ਏਰੀਆ 'ਚ ਕੋਈ ਖਾਸ ਮੀਂਹ ਨਹੀਂ ਦੇਖਣ ਨੂੰ ਮਿਲਿਆ, ਜਿਸ ਕਰਕੇ ਪਾਣੀ ਆਪਾਂ ਕਣਕਾਂ ਨੂੰ ਲਾਤਾ, ਇਸ ਕਰਕੇ ਕਣਕਾਂ ਨੂੰ ਥੋੜ੍ਹਾ ਪਾਣੀ ਲਾਉਣ ਲਈ ਥੋੜ੍ਹੀ ਦਿੱਕਤ ਆ ਸਕਦੀ ਹੈ, ਹਵਾ ਦੇਖਣ ਨੂੰ ਮਿਲ ਸਕਦੀ ਆਪਾਂ ਨੂੰ। ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਲਗਭਗ ਇੰਨੀ ਹੀ ਹਵਾ ਦੇਖਣ ਨੂੰ ਮਿਲੂਗੀ, ਅੱਠ ਤੋਂ ਲੈ ਕੇ ਬਾਰਾਂ ਤੇਰਾਂ ਕਿਲੋਮੀਟਰ ਪਰ ਆਵਰ ਸਪੀਡ ਦੇ ਨਾਲ। ਬਾਕੀ ਆਪਣੇ ਜ਼ਿਆਦਾ ਪੰਜਾਬ ਵਿੱਚ ਮੀਂਹ ਨਹੀਂ ਦੇਖਣ ਨੂੰ ਮਿਲਿਆ, ਜੋ ਕਿ ਇੱਕ ਤਰ੍ਹਾਂ ਦੀ ਵਧੀਆ ਗੱਲ ਵੀ ਹੈ, ਕਿਉਂਕਿ ਇਸ ਸਿਸਟਮ ਨੂੰ ਕੋਈ ਖਾਸ ਤਗੜੀ ਸਪੋਰਟ ਨਹੀਂ ਦੇਖਣ ਨੂੰ ਮਿਲੀ ਪੰਜਾਬ ਵਿੱਚ। ਹਵਾ ਦਾ ਕਾਰਨ ਵੀ ਹਰਿਆਣਾ ਵਿੱਚ ਥੋੜ੍ਹੀ ਜ਼ਿਆਦਾ ਗੜੇਮਾਰੀ ਦੇਖਣ ਨੂੰ ਮਿਲੀ, ਸਿਸਟਮ ਕਾਫੀ ਤਗੜਾ ਸੀ, ਹਰਿਆਣਾ ਵਿੱਚ ਕਾਫੀ ਗੜੇਮਾਰੀ ਦੇ ਕੇ ਗਿਆ, ਪਰ ਪੰਜਾਬ ਵਿੱਚ ਕਾਫੀ ਬਚਾ ਰਿਹਾ, ਜੋ ਕਿ ਇੱਕ ਤਰੀਕੇ ਨਾਲ ਵਧੀਆ ਗੱਲ ਵੀ ਹੈ। ਬਾਕੀ ਅੱਜ ਦੀ ਵੀਡੀਓ ਚ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।